ਲੈ ਕੇ ਕਲਗੀਧਰ ਤੋਂ ਥਾਪਣਾ ਹੋ, ਕੋਈ ਦਿਨ ਖੇਡ ਲੈ, ਮੌਜਾਂ ਮਾਣ ਲੈ, ਹੋ ਤੈਂ ਫਜ ਜਾਵਣਾ ਉਹ ਕੰਗਣਾ ਕੱਚ ਦਿਆ। ਲੈ ਕੇ ਕਲਗੀਧਰ ਤੋਂ ਥਾਪਣਾ, ਹੋ ਦਿੱਤਾ ਚਰਨੀਂ ਸੀਸ ਨਿਵਾ। ਬੰਦਾ ਸਿੰਘ ਬਹਾਦਰ ਬਣ ਗਿਆ, ਹੋ ਲਿਆ ਮਾਧੋ ਨਾਂ ਬਦਲਾ। ਉਹਦੇ ਫਰ ਫਰ ਡੌਲੇ ਫਰਕਦੇ, ਹੋ ਗਿਆ ਖੂਨ ਅੱਖਾਂ ਦੇ ਵਿੱਚ ਆ। ਸੂਬਾ ਕੰਬ ਗਿਆ ਸਰਹੰਦ ਦਾ, ਗਈ ਜਾਨ ਮੁੱਠੀ ਵਿੱਚ ਆ। ਤੇ ਅੱਜ ਬੰਦੇ ਸਰਹੰਦ ਦੀ ਦਿੱਤੀ ਇੱਟ ਨਾਲ ਇੱਟ ਖੜਕਾ। ਉਹਨੇ ਦੇਵ ਸਰੀਕਿਆਂ ਵਾਲਿਆ, ਉਹ ਦਿੱਤਾ ਕਿਲ੍ਹਾ ਹੰਕਾਰ ਦਾ ਢਾਹ। ਰਹਿੰਦੀਆਂ ਮਰਦਾ ਤੇਰੀਆਂ ਜੱਗ ਵਿੱਚ ਰਹਿੰਦੀਆਂ, ਹੋ ਬੰਦਿਆ ਤੇਰੀਆਂ, ਹਾਂ ਜੀ ਹਾਂ, 12 ਤੁਰੀਆਂ ਜਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮੰਦਰ ਸਿੰਘ, ਫਰੈਂਡਸ਼ਿਪ ਇਮੀਗ੍ਰੇਸ਼ਨ, ਕਾਉਂਕੇ ਰੋਡ, ਨਾਨਕਸਰ ਕਲੇਰਾਂ, ਜਗਰਾਉਂ ਤੋਂ। ਸਾਡਾ ਅੱਜ ਦਾ ਵਿਸ਼ਾ ਹੰਗਰੀ ਦਾ ਵਰਕ ਪਰਮਿਟ ਦੇ ਬਾਰੇ ਦੇ ਵਿੱਚ ਹੈ। ਹੰਗਰੀ ਦਾ ਵਰਕ ਪਰਮਿਟ 1 ਸਾਲ ਦਾ ਹੈ। ਕੰਪਨੀ ਦਾ ਨਾਮ ਹੈ ਪੈਨੀ ਮਾਰਕੀਟ। 12 ਮਹੀਨਿਆਂ ਦਾ ਵਰਕ ਪਰਮਿਟ ਹੈਗਾ, ਜਿਹਦੇ ਵਿੱਚ ਪ੍ਰੋਸੈਸਿੰਗ ਟਾਈਮ 90 ਦਿਨ ਦਾ, ਸੈਲਰੀ ਪਰ ਮੰਥ 1000 ਯੂਰੋ। ਤੁਸੀਂ ਇੱਕ ਮਹੀਨੇ ਦੇ ਵਿੱਚ 260 ਘੰਟੇ ਕੰਮ ਕਰ ਸਕਦੇ ਹੋ। ਓਵਰ ਟਾਈਮ ਵੀ ਤੁਸੀਂ ਲਗਾ ਸਕਦੇ ਹੋ।
ਇਹਦੇ ਵਿੱਚ ਡਾਕੂਮੈਂਟ ਜਿਹੜੇ ਚਾਹੀਦੇ ਹਨ, ਉਹ ਇਸ ਤਰ੍ਹਾਂ ਹਨ। ਪਾਸਪੋਰਟ ਦੀ ਸਕੈਨ ਕਾਪੀ ਚਾਹੀਦੀ ਹੈ, 10ਵੀਂ, 12ਵੀਂ ਦਾ ਜਾਂ ਇਸ ਤੋਂ ਜ਼ਿਆਦਾ ਐਜੂਕੇਸ਼ਨ, ਉਹਨਾਂ ਦੇ ਸਰਟੀਫਿਕੇਟ। ਜਿਸ ਕਿਸੇ ਕੋਲ ਡਰਾਈਵਿੰਗ ਲਾਇਸੈਂਸ ਆ, ਉਹ ਡਰਾਈਵਿੰਗ ਲਾਇਸੈਂਸ ਦੀ ਸਕੈਨ ਕਾਪੀ ਦੇ ਸਕਦਾ। ਆਧਾਰ ਕਾਰਡ। ਇਹਦੇ ਵਿੱਚ ਵੇਅਰ ਹਾਊਸ ਅਤੇ ਸੁਪਰ ਮਾਰਕੀਟ ਦੇ ਵਿੱਚ ਵਰਕਰਾਂ ਦੀ ਲੋੜ ਹੈ। ਜਿਸ ਕਿਸੇ ਨੇ ਵੀ ਹੰਗਰੀ ਦਾ ਵਰਕ ਪਰਮਿਟ ਲੈਣਾ ਹੋਵੇ, ਆਪਣਾ ਕੈਰੀਅਰ ਬਣਾਉਣਾ ਹੋਵੇ, ਮਾਂ ਪਿਓ ਦੇ ਸੁਪਨੇ ਸਾਕਾਰ ਕਰਨੇ ਹੋਣ, ਤੁਸੀਂ ਸਾਡੇ ਦਫ਼ਤਰ ਦੇ ਵਿੱਚ ਆ ਕੇ ਗੱਲਬਾਤ ਕਰ ਸਕਦੇ ਹੋ। ਸਾਡੇ ਨਾਲ ਤੁਸੀਂ ਮੋਬਾਇਲ 'ਤੇ ਵੀ ਕੰਟੈਕਟ ਕਰ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਦਾ ਰੁਝਾਨ ਸ਼ੈਨਗਨ ਕੰਟਰੀ ਦਾ ਹੀ ਹੈ। ਇਸ ਤੋਂ ਪਹਿਲਾਂ ਜ਼ਿਆਦਾਤਰ ਸਟੂਡੈਂਟ, ਪੜ੍ਹੇ ਲਿਖੇ ਨੌਜਵਾਨ ਲੜਕੇ ਲੜਕੀਆਂ Canada, America, Australia, UK, New Zealand ਜਾਂਦੇ ਸਨ ਜਾਂ ਗਲਫ ਕੰਟਰੀ ਜਾਂਦੇ ਸਨ, ਲੇਕਿਨ ਅੱਜ ਦਾ ਰੁਝਾਨ ਸ਼ੈਨਗਨ ਕੰਟਰੀ ਦੇ ਵੱਲ ਜ਼ਿਆਦਾ ਹੋ ਗਿਆ ਹੈ। ਰਿਜ਼ਲਟ ਵੀ ਵਧੀਆ ਮਿਲਦੇ ਹਨ, ਖਰਚਾ ਵੀ ਘੱਟ ਹੁੰਦਾ ਹੈਗਾ। ਬਾਕੀ ਉੱਥੇ ਰਹਿਣ ਸਹਿਣ ਦਾ ਵੀ ਖਰਚਾ ਘੱਟ ਹੈ, ਕੋਈ ਜ਼ਿਆਦਾ ਮਹਿੰਗੇ ਕੰਟਰੀ ਨਹੀਂ ਹਨ। ਤੁਸੀਂ ਆਪਣਾ ਕੈਰੀਅਰ ਬਣਾ ਸਕਦੇ ਹੋ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Triangle Party Punjab ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸ਼ੈਨਗਨ ਕੰਟਰੀਆਂ ਦੇ ਬਾਰੇ ਦੇ ਵਿੱਚ ਵਰਕ ਪਰਮਿਟ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।